ਉੱਥੇ ਸੌ ਰੁਪਇਆ ਪਿਆ ਵਾ।
ਹਾਂਜੀ ਪੁੱਤ। ਸੌ ਵਾ?
ਹਾਂਜੀ, ਤੇ ਉਹ ਲੈ ਲਏ, ਮੈਂ ਲੈ ਜਾ ਫਿਰ ਸੌ ਹੀ?
ਚੱਲ ਲੈ ਜਾ, ਸੌ ਹੀ ਲੈ ਜਾ। ਟੁੱਟੇ ਹੈ ਨਹੀਂ ਉੱਥੇ?
ਨਹੀਂ, ਟੁੱਟੇ ਹੈ ਨਹੀਂ ਜੇ।
ਚੱਲ ਕੋਈ ਨਹੀਂ, ਲੈ ਜਾ ਸੌ।
ਠੀਕ ਜੀ।
ਹਾਂ, ਤੈਨੂੰ ਪੈਸੇ ਥੋੜੀ ਚੰਗੇ ਆ।
ਕੋਈ ਨੀ, ਮੈਂ ਆ ਜਾਣਾ ਫਿਰ ਛੇਤੀ ਹੋ ਗਏ।
ਠੀਕ ਆ।
ਠੀਕ।
ਮਨਪ੍ਰੀਤ, ਤੈਨੂੰ ਪਤਾ ਨਹੀਂ ਮੇਰੇ ਮੁੰਡੇ ਤੋਂ ਕੀ ਤੰਗੀ ਹੁੰਦੀ ਆ, ਤੂੰ ਤਾਂ ਸੱਚੀ ਵੇਖ ਹੀ ਨਹੀਂ ਨਾ ਜਾਂਦੀ ਉਹਨੂੰ।
ਅੱਛਾ, ਵੇਖ ਕਿਉਂ ਨਹੀਂ ਜਾਂਦੀ? ਜੇ ਮੈਂ ਇਹੋ ਗੱਲ ਕਵਾਂ ਵੀ ਤੂੰ ਨਹੀਂ ਮੇਰੇ ਨਿਆਣਿਆਂ ਨੂੰ ਵੇਖ ਜਾਂਦੀ, ਫਿਰ ਤੈਨੂੰ ਸਹੀ ਲੱਗੂਗਾ?
ਕੀ ਕੰਮ ਗਿਆ ਸੀ ਪਿੰਡ ਕਰਨ?
ਬਸ ਆਹ ਖਾਣ ਪੀਣ ਲਈ ਲੈ ਕੇ ਆਇਆ ਚੀਜ਼ਾਂ।
ਕਿਹੜੀ ਚੀਜ਼ ਲੈ ਕੇ ਆਇਆ? ਵਿਖਾ, ਕੀ ਲੈ ਕੇ ਆਇਆ?
ਆ ਫਿਰ।
ਸ਼ਾਬਾਸ਼ ਤੇਰੇ। ਇਹ ਤੈਨੂੰ ਕਿੰਨੇ ਕਿਹਾ ਪੀਣ ਵਾਸਤੇ?
ਉਹ ਸਾਰੇ ਪੀਂਦੇ ਆ।
ਕੌਣ ਪੀਂਦਾ ਇਹ? ਤੈਨੂੰ ਪਤਾ ਵੀ ਇਹਦੇ 'ਚ ਨਸ਼ਾ ਹੁੰਦਾ?
ਬਾਬਾ ਜੇ ਨਸ਼ਾ ਹੁੰਦਾ ਫਿਰ ਦੁਕਾਨਾਂ ਨੇ ਵੇਚਣੀ ਕਾਹਤੋਂ ਸੀ?
ਉਹਨਾਂ ਦੇ ਪੈਸੇ ਵੱਟਣੇ, ਉਹਨਾਂ ਦੇ ਵਿੱਚ ਨਹੀਂ ਵੇਚਣੀ।
ਆਂਦੇ ਚੀਜ਼ਾਂ ਖਾਣ ਨੂੰ ਲੈ ਆਇਆ, ਕਦੇ ਕੋਲ ਲੈ ਆਉਣਾ ਵਾ। ਇਹ ਕਿਹੜੀਆਂ ਚੰਗੀਆਂ ਚੀਜ਼ਾਂ, ਨਸ਼ੇ ਵਾਲੀਆਂ ਜਿਹੜੀਆਂ।
ਹਾਏ, ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ। ਤੂੰ ਏਦਾਂ ਕਰਿਆ ਕਰ, ਤੂੰ ਬਚ ਬਚਾ ਕੇ ਹੀ ਆਇਆ ਕਰ ਤੇ ਬਚ ਬਚਾ ਕੇ ਹੀ ਜਾਇਆ ਕਰ ਇਹਨਾਂ ਤੋਂ।
ਹਾਂ, ਮੈਂ ਇੱਥੋਂ ਗੇਟ ਥਾਣੀ ਆਇਆ ਤੇ ਰਾਹ 'ਚ ਟੱਕਰ ਗਏ ਮੈਨੂੰ ਇੱਥੇ।
ਹੱਦ ਹੀ ਕੀਤੀ ਪਈ ਆ।
ਕੀ ਹੋ ਗਿਆ ਜੇ ਮੈਂ ਖਰਚ ਲਿਆ ਤੇ ਕੋਈ ਮੈਂ ਕੋਈ ਗਲਤ ਕਰਤਾ ਵਾ?